ਇਹ ਬੰਦੇ ਨੇ ਮੈਨੂੰ ਜੁੱਤੀ 'ਚ ਪਾਣੀ ਪਿਆਇਆ ਜਸਟ because ਕਿਉਂਕਿ ਮੈਂ ਮਤਲਬ ਕਿ 5 ਸਾਲ ਤੋਂ ਟੌਰਚਰ ਪਹਿਲਾਂ ਸਹਿਆ, 5-6 ਸਾਲ ਤੋਂ ਟੌਰਚਰ ਸਹਿਆ ਮੈਂ ਇਹਦਾ। ਇਹਨੇ ਮੈਨੂੰ ਜੁੱਤੀ 'ਚ ਪਾਣੀ ਪਿਆਇਆ ਕਿਉਂਕਿ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਤੇ ਇਹਦੇ ਸਰਪੰਚ ਨੂੰ ਦੱਸਿਆ। ਕਹਿੰਦਾ ਕਿ ਮੇਰੀ ਮਤਲਬ ਕਿ ਬਦਨਾਮੀ ਹੋਈ ਆ ਪਿੰਡ 'ਚ ਤੇ ਜੁੱਤੀ 'ਚ ਪਾਣੀ ਪੀ। ਇਹਨੇ ਮੈਨੂੰ, ਮੈਂ ਚਲੋ ਨਹੀਂ ਦੱਸਿਆ, ਫਿਰ ਵੀ ਮੈਂ ਜੁੱਤੀ 'ਚ ਪਾਣੀ ਪੀ ਕੇ 8 ਮਹੀਨੇ ਉੱਥੇ ਕੱਟੇ। ਇਹ ਮੈਨੂੰ CM Bhagwant Mann, women commissioner ma'am ਨੂੰ ਵੀ ਮੈਂ ਕਹਿੰਨੀ ਆ ਕਿ ਮੇਰੇ ਬੱਚੇ ਮੈਨੂੰ ਬਸ ਛੇਤੀ ਤੋਂ ਛੇਤੀ ਮਿਲਵਾਏ ਜਾਣ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਐਦਾਂ ਤੇ ਕੱਲ ਨੂੰ ਕੋਈ ਵੀ ਜਦੋਂ ਬੰਦਾ ਘਰ ਹੀ ਨਹੀਂ ਸੇਫ ਹੈਗਾ ਤੇ ਫਿਰ ਬਾਹਰ ਕਿੱਦਾਂ ਸੇਫ ਹੋ ਸਕਦਾ? ਇਹੀ ਅਪੀਲ ਹੈ ਕਿ ਇਹਨਾਂ ਨੂੰ, ਮੇਰੇ ਬੱਚਿਆਂ ਨੂੰ ਛੇਤੀ ਤੋਂ ਛੇਤੀ ਮਿਲਵਾਇਆ ਜਾਵੇ ਮੇਰੇ ਨਾਲ ਤੇ ਮੈਨੂੰ ਵਾਪਸ ਦਿੱਤੇ ਜਾਣ। ਮੇਰਾ ਨਾਮ ਦਿਲਪ੍ਰੀਤ ਕੌਰ ਆ। ਮੈਂ ਆਪਣੇ ਪੇਕੇ ਘਰ ਆਪਣੇ ਦੋਨੇ ਬੱਚਿਆਂ ਨਾਲ, ਦੋਨੇ ਮੇਰੇ ਬੱਚੇ ਆ, ਉਹਨਾਂ ਨਾਲ ਮੈਂ ਆਪਣੇ ਘਰ ਇੱਥੇ ਮੰਮਾ ਆਪਣੇ ਪੇਕੇ ਘਰ ਰਹਿੰਦੀ ਆ, ਪਿੰਡ ਸਾਧੂ ਚੱਕ, ਗੁਰਦਾਸਪੁਰ। ਹੁਣ ਇਹਨਾਂ ਨੇ 23 ਦਸੰਬਰ 2023 ਦੇ ਵਿੱਚ ਇਹਨਾਂ ਨੇ ਮੈਨੂੰ ਪਹਿਲਾਂ ਧੱਕੇ ਮਾਰ ਕੇ ਘਰੋਂ ਕੱਢਿਆ ਔਰ ਇੰਨੀ ਕੁ ਕੁੱਟਮਾਰ ਕੀਤੀ ਮੇਰੇ ਨਾਲ, ਬਹੁਤ ਜ਼ਿਆਦਾ ਗੰਦਾ ਵਿਵਹਾਰ ਕੀਤਾ। ਮੇਰੇ ਪਾਪਾ ਨਹੀਂ ਹੈਗੇ, ਉਹਨਾਂ ਨੂੰ ਇਹਨਾਂ ਨੇ ਗਾਲਾਂ ਕੱਢੀਆਂ ਕਿ ਜੇ ਕੁੱਤੇ ਦੀ ਧੀ ਹੋਏਂਗੀ ਤੇ ਇੱਥੇ ਵੜੇਂਗੀ। ਮੇਰੇ ਪਾਪਾ ਨੂੰ ਇਹ ਕੁੱਤੇ ਤੋਂ ਇਲਾਵਾ ਬਿਲਕੁਲ ਹੀ ਨਹੀਂ ਬੋਲਦਾ। ਇਹ ਬੰਦੇ ਨੇ ਮੈਨੂੰ ਜੁੱਤੀ 'ਚ ਪਾਣੀ ਪਿਆਇਆ ਜਸਟ because ਕਿਉਂਕਿ ਮੈਂ ਮਤਲਬ ਕਿ 5 ਸਾਲ ਤੋਂ ਟੌਰਚਰ ਪਹਿਲਾਂ ਸਹਿਆ, 5-6 ਸਾਲ ਤੋਂ ਟੌਰਚਰ ਸਹਿਆ ਮੈਂ ਇਹਦਾ। ਇਹਨੇ ਮੈਨੂੰ ਜੁੱਤੀ 'ਚ ਪਾਣੀ ਪਿਆਇਆ ਕਿਉਂਕਿ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਤੇ ਇਹਦੇ ਸਰਪੰਚ ਨੂੰ ਦੱਸਿਆ। ਕਹਿੰਦਾ ਕਿ ਮੇਰੀ ਮਤਲਬ ਕਿ ਬਦਨਾਮੀ ਹੋਈ ਆ ਪਿੰਡ 'ਚ ਤੇ ਜੁੱਤੀ 'ਚ ਪਾਣੀ ਪੀ। ਇਹਨੇ ਮੈਨੂੰ, ਇਹਦੇ ਕੋਲ ਵੈਪਨ ਹੈ, ਲਾਇਸੈਂਸੀ ਹਥਿਆਰ ਰੱਖਿਆ ਇਹਨੇ, ਇਹਨੇ ਆਪਣੇ ਰੱਖਿਆ ਤੇ ਮੇਰੇ ਰੱਖਿਆ। ਕਹਿੰਦਾ ਕਿ ਜੇ ਤੂੰ ਨਹੀਂ ਜੁੱਤੀ 'ਚ ਪਾਣੀ ਪੀਏਂਗੀ ਤੇ ਜਾਂ ਤੈਨੂੰ ਮਾਰ ਦੇਣਾ ਤੇ ਜਾਂ ਮੈਂ ਆਪ ਮਰ ਜਾਣਾ। ਮੈਨੂੰ ਇਹਨਾਂ ਨੇ ਜ਼ਬਰਦਸਤੀ, ਇਹਦੇ ਮਾਂ, ਪਿਓ ਤੇ ਭੈਣ ਵੀ ਉੱਥੇ ਸੀਗੀ, ਇਹਨਾਂ ਨੇ ਮੈਨੂੰ ਜ਼ਬਰਦਸਤੀ ਜੁੱਤੀ 'ਚ ਪਾਣੀ ਪਿਆਇਆ। ਫੋਨ ਦਾ ਪਾਸਵਰਡ ਨਹੀਂ ਮੇਰੇ, ਕਿਉਂਕਿ ਫੋਨ ਮੇਰੇ ਕੋਲ ਖੋਹ ਲਿਆ ਇਹਨਾਂ ਨੇ। ਜਦੋਂ ਮੈਂ ਮੰਮੀ ਨੂੰ ਦੱਸਣ ਲੱਗੀ, ਫੋਨ ਮੇਰੇ ਸਹੁਰੇ ਨੇ ਮੇਰੇ ਕੋਲ ਫੋਨ ਖੋਹਿਆ, ਕਹਿੰਦੇ ਕਰਨ ਲੱਗੀ ਆ ਉਹੀ ਕੰਮ। ਇਹਨਾਂ ਨੇ 3 ਮਹੀਨੇ ਮੇਰੇ ਕੋਲ ਫੋਨ ਦਾ ਪਾਸਵਰਡ ਚੇਂਜ, ਮਤਲਬ ਕਿ ਮੇਰੇ ਲਾਗੇ ਪਿਆ ਰਹਿਣਾ, ਮੈਨੂੰ ਬਿਲਕੁਲ ਹੀ ਪਾਸਵਰਡ ਹੀ ਚੇਂਜ ਸੀ ਮੇਰੇ ਫੋਨ ਦਾ, ਕੋਈ ਸੰਪਰਕ ਨਹੀਂ ਸੀ ਮੇਰੀ ਮੰਮੀ ਨਾਲ। ਫਿਰ ਇਹਨਾਂ ਨੇ ਸਪੀਕਰ ਤੇ ਅਗਲੇ ਦਿਨ, ਜਿੱਦਣ ਜੁੱਤੀ 'ਚ ਪਾਣੀ ਮੈਨੂੰ ਪਿਆਇਆ, ਉਸ ਤੋਂ ਅਗਲੇ ਦਿਨ ਇਹਨਾਂ ਨੇ ਕੀ ਕੀਤਾ, ਮੈਨੂੰ ਕਹਿੰਦੇ ਆ ਕਿ ਤੂੰ ਜੇ ਤਾਂ ਇੱਥੇ ਰਹਿਣਾ ਆ ਤੇ ਆਪਣੇ ਪੇਕਿਆਂ ਨਾਲ ਲੈਣਾ ਦੇਣਾ ਛੱਡ ਦੇ। ਦੋ ਗੱਲਾਂ ਆ, ਜਾਂ ਤਾਂ ਛੱਡ ਦੇ ਉਹਨਾਂ ਨੂੰ ਤੇ ਜਾਂ ਉਹਨਾਂ ਨੂੰ ਕਹਿ ਕਿ ਉਹ ਵੀ ਜੁੱਤੀ 'ਚ ਪਾਣੀ ਪੀਣਗੇ, ਜਾਂ ਤੇਰੀ ਮੰਮੀ ਵੀ ਜੁੱਤੀ 'ਚ ਪਾਣੀ ਪੀਏਗੀ, ਤੇਰਾ ਭਰਾ ਵੀ ਜੁੱਤੀ 'ਚ ਪਾਣੀ ਪੀਏਗਾ, ਫੇਰ ਆਣ ਜਾਣ ਬਣਨਾ। ਇਹਨਾਂ ਨੂੰ ਮੈਂ ਚਲੋ ਨਹੀਂ ਦੱਸਿਆ, ਫਿਰ ਵੀ ਮੈਂ ਜੁੱਤੀ 'ਚ ਪਾਣੀ ਪੀ ਕੇ 8 ਮਹੀਨੇ ਉੱਥੇ ਕੱਟੇ। ਇਹ ਬੰਦਾ ਮੈਨੂੰ ਪ੍ਰੈਗਨੈਂਸੀ ਦੇ ਵਿੱਚ ਵੀ ਇੰਨਾ ਕੁ ਟੌਰਚਰ ਕੀਤਾ ਹੈ, ਲੱਤਾਂ ਬਾਹਾਂ। ਹੁਣ ਜਿਹੜੇ ਬੱਚੇ ਚੁੱਕ ਕੇ ਲੈ ਕੇ ਗਿਆ ਹੈ, ਕਹਿੰਦਾ ਹੈ ਉਹਦੇ ਵਿੱਚ ਇਹ ਕਹਿੰਦੇ ਆ ਨਾ ਕਿ ਮੈਂ ਇਕੱਲਾ ਆ, ਮੈਂ ਇਕੱਲਾ ਹੀ ਗਿਆ। ਇੱਕ ਬੰਦਾ ਦਿਮਾਗ ਨਾਲ ਦੇਖੇ ਕਿ ਉਹ ਵੀਡੀਓ 'ਚ ਤੂੰ ਇਕੱਲਾ ਹੈ? ਪਹਿਲਾਂ ਮੈਨੂੰ ਇਹ ਗੱਲ ਦੱਸ। ਮੈਂ ਇੱਕ ਨਾਲ ਇੱਕ ਹੋਰ ਵੀ ਮੈਂ ਕਲੀਅਰ ਕਰਨਾ ਚਾਹੁੰਦੀ ਹਾਂ। ਇਹਨੇ ਕਿਹਾ ਹੈ ਕਿ ਆਸਟ੍ਰੇਲੀਆ ਤੋਂ ਵਾਪਸ ਆ ਗਈ ਹੈ, ਕੈਨੇਡਾ ਵਾਸਤੇ ਇਹਨੇ ਲੜਾਈ ਪਾਈ ਘਰ ਦੇ ਵਿੱਚ।
ਬੰਦਾ ਪੁੱਛੇ, ਆਸਟ੍ਰੇਲੀਆ ਇੰਨੀ ਵਧੀਆ ਕੰਟਰੀ ਆ, ਮੈਂ ਉਹ ਛੱਡ ਕੇ ਕਿਉਂ ਆਉਣਾ ਸੀ? ਜਸਟ because ਮੈਂ ਤਾਂ ਆਈ ਆ ਕਿਉਂਕਿ ਮੇਰਾ ਬੱਚਾ ਇੱਥੇ ਹੀਗਾ। 2.5 ਮਹੀਨਿਆਂ ਦਾ ਮੈਂ ਆਪਣਾ ਬੱਚਾ ਛੱਡ ਕੇ ਗਈ ਆ। ਜਦੋਂ ਬੱਚਾ ਪਹਿਲਾਂ ਨਹੀਂ ਬੱਚਾ ਹੋਇਆ, ਉਦੋਂ ਇਹਨਾਂ ਨੇ ਮੈਨੂੰ ਨਹੀਂ ਘੱਲਿਆ। ਜਦੋਂ ਬੱਚਾ ਹੋ ਗਿਆ, ਫਿਰ ਘੱਲਿਆ। ਕਹਿੰਦੇ ਕਿ 3 ਮਹੀਨਿਆਂ ਬਾਅਦ ਬੱਚੇ ਨੇ ਵੀ ਆ ਜਾਣਾ, ਪਰ ਬੱਚਾ ਨਹੀਂ ਆਇਆ। ਫਿਰ ਜਦੋਂ ਮੈਨੂੰ ਕਾਲਜ ਤੋਂ ਛੁੱਟੀਆਂ ਹੋਈਆਂ ਤੇ ਮੈਂ ਆਪਣੇ ਬੱਚੇ ਨੂੰ ਮਿਲਣ ਆਈ, ਤੇ ਇਹਦੀ ਮੰਮੀ ਕਹਿੰਦੀ ਆ ਕਿ ਮੈਂ ਆਪਣੀ ਗੋਡਿਆਂ ਦੀ ਰਿਪਲੇਸਮੈਂਟ ਕਰਵਾਉਣੀ ਆ, ਮਤਲਬ ਗੋਡੇ ਨਵੇਂ ਪਵਾਉਣੇ ਆ, ਤੇ ਤੂੰ ਨਾ ਥੋੜੀ ਆਫ, ਮਤਲਬ ਕਿ ਛੁੱਟੀ ਵਧਾ ਲਾ ਆਪਣੀ ਕਾਲਜ ਤੋਂ। ਚਲੋ ਮੈਂ ਉਹ ਚੀਜ਼ ਕੀਤੀ, ਮੈਂ ਛੁੱਟੀ ਵਧਾਈ ਆਪਣੀ। ਉਸ ਤੋਂ ਬਾਅਦ ਮਤਲਬ ਕਿ ਇਹਨਾਂ ਨੇ ਆਪੇ ਕਿਹਾ ਕਿ ਚੱਲ ਤੂੰ ਰਹਿਣ ਦੇ, ਕਿ ਨਹੀਂ ਜਾਣਾ ਤੂੰ, ਕੋਈ ਗੱਲ ਨਹੀਂ। ਹੁਣ ਜਿਹੜਾ ਕਹਿਣ ਦਿਆ ਹੈ, ਇਹਨੇ ਤਾਂ ਮੇਰੇ ਇਹ ਬੰਦੇ ਨੇ ਮੇਰੇ ਭਰਾ ਦੇ 5 ਲੱਖ ਰੁਪਈਆ ਵਿਦ ਪਾਸਪੋਰਟ, ਕਿਉਂਕਿ ਇਹ ਏਜੰਟੀਆਂ ਵੀ ਕਰਦਾ ਤੇ ਠੱਗੀਆਂ ਬਹੁਤ ਮਾਰੀਆਂ। ਇਹਦਾ ਪਿੰਡ 'ਚ ਇੱਕ ਵਾਰੀ ਸਰਵੇ ਕਰਵਾ ਲਓ, ਕਿਸੇ ਨੂੰ ਕੋਈ ਇੱਕ ਬੰਦਾ ਵੀ ਕਹਿ ਦੇਗਾ ਕਿ ਇਹ ਚੰਗਾ ਬੰਦਾ। ਬੈਂਕ 'ਚ ਇਹਦੀ ਹਿਸਟਰੀ ਦੇਖ ਲਓ ਜਾ ਕੇ, ਇੰਨਾ ਕੁ ਗੰਦਾ ਇਹਦੀ ਇੰਨੀ ਕੁ ਗੰਦੀ ਹਿਸਟਰੀ ਹੈ ਨਾ ਇਹਦੀ ਬੰਦੇ ਦੀ, ਕਹਿਣ ਦੀ ਗੱਲ ਨਹੀਂ। ਮੇਰੀ ਮੰਮੀ ਖੁਦ ਸਰਕਾਰੀ, ਮਤਲਬ ਕਿ ਗਵਰਨਮੈਂਟ EMPLOYE ਹੈਗੀ, ਤੇ ਉਹਨਾਂ ਨੂੰ ਕੀ ਲੋੜ ਪਈ ਸੀ ਤੈਨੂੰ ਕਹਿਣ ਦੀ ਕਿ ਪੈਲੀ ਪੂਲੀ ਵੇਚ ਕੇ ਇੱਥੇ ਆ ਜਾ? ਸਾਡੇ ਕੋਲ ਤਾਂ ਆਪਣਾ ਬੜਾ ਵਧੀਆ ਸਰਕਲ ਚੱਲਣ ਦਿਆ ਸੀ। ਜਿਹੜੀ ਇਹਨੇ ਪਰਸੋਂ ਜਿਹੜੀ ਘਟਨਾ ਕੀਤੀ ਹੈ ਨਾ, ਸਾਡੇ ਮਤਲਬ 6:20 ਮਿੰਟਾਂ ਦੇ ਜਿਹੜੇ ਬੱਚੇ ਮੇਰੇ ਕੋਲ ਸੀਗੇ, ਸੁੱਤੇ ਪਏ ਬੱਚੇ, ਸਾਡਾ ਕੋਰਟ 'ਚ ਕੇਸ ਲੱਗਾ ਹੋਇਆ, ਜੱਜ ਨੇ ਇਹਨੂੰ ਸਪੈਸ਼ਲ ਕਿਹਾ ਕਿ ਜੇ ਤੂੰ ਬੱਚਿਆਂ ਨੂੰ ਮਿਲਣਾ ਚਾਹੁੰਦਾ ਏ ਤੂੰ ਆਪਣਾ ਕੋਰਟ ਕੇਸ ਕਰ। ਇਨਫੈਕਟ ਮੈਂ ਤੈਨੂੰ ਬੱਚੇ ਪਹਿਲਾਂ ਮਿਲਾਉਂਦੀ ਵੀ ਰਹੀ ਹਾਂ, ਇਹਨੇ ਖੁਦ ਹੀ ਆਪਣੇ ਪੈਰਾਂ ਤੇ ਕੁਹਾੜਾ ਮਾਰਿਆ। ਮੈਂ ਕਦੇ ਨਹੀਂ ਕਿਹਾ ਕਿ ਤੈਨੂੰ ਬੱਚੇ ਨਹੀਂ ਮਿਲਣ ਦੇਣੇ, ਮੈਂ ਵੀਡੀਓ ਕਾਲ ਨਹੀਂ ਕਰਾਣੀ ਕਦੀ। ਮੇਰੇ ਕੋਲ ਵਿਦ ਪ੍ਰੂਫ ਪਏ ਆ, ਮੈਂ ਬੱਚਿਆਂ ਨੂੰ ਮਿਲਾਉਂਦੀ ਵੀ ਰਹੀ ਹਾਂ। ਬੱਚਿਆਂ ਨੂੰ ਸਾਡੇ ਈਵਨ ਕਿ ਸਾਡੇ ਘਰ ਵੀ ਆਂਦਾ ਰਿਹਾ ਹੈ, ਬੱਚਿਆਂ ਨੂੰ ਮਿਲ ਕੇ ਵੀ ਜਾਂਦਾ ਰਿਹਾ। ਬਟ ਜਿਹੜੀ ਇਹਨੇ ਪਰਸੋਂ ਹਰਕਤ ਕੀਤੀ ਹੈ ਨਾ, ਉਹ ਤਾਂ ਮਤਲਬ ਅਨਐਕਸਪੈਕਟਡ। ਬੱਚੇ, ਇੱਕ ਛੋਟਾ ਬੱਚਾ ਇੱਥੇ ਸੁੱਤਾ ਸੀਗਾ, ਵੱਡਾ ਬੇਟਾ ਉੱਥੇ ਸੁੱਤਾ ਸੀਗਾ, ਐਦਾਂ ਤੂੰ ਕੇ ਗਿਆ। ਇੱਕ ਵੱਡੇ ਬੇਟੇ ਦੇ ਨਾ ਚਪੇੜ ਵੀ ਮਾਰੀ ਹੈ ਕਿਸੇ ਜਿਹੜਾ ਇਹਨੂੰ ਖਿੱਚ ਕੇ ਲੈ ਕੇ ਗਿਆ ਨਾ, ਉਹ ਬੰਦੇ ਨੇ ਚਪੇੜ ਵੀ ਮਾਰੀ ਹੈ ਇਹਦੇ। ਉਹ ਇੰਨੀ ਕੁ ਦਰਿੰਦਗੀ ਨਾਲ ਇਹਨਾਂ ਨੂੰ ਖੜਿਆ, ਕੋਈ ਆਈਡੀਆ ਵੀ ਹੋਣਾ ਕਿ 2 ਘੰਟੇ 3 ਘੰਟੇ ਲੱਗਦੇ ਆ ਇੱਥੋਂ ਇਹਦੇ ਘਰ ਤੱਕ, ਕਿੱਦਾਂ ਉਹ ਬਿਲਕਦੇ ਗਏ ਹੋਣਗੇ। ਇੱਕ ਵਾਰ ਨਹੀਂ ਇਹਨੇ ਸੋਚਿਆ ਕਿ ਮੇਰੇ ਬੱਚਿਆਂ ਤੇ ਕੀ ਬੀਤੇਗੀ। ਇਹ ਕੋਈ ਤਰੀਕਾ ਬੱਚੇ ਨਾਲ ਖੜ ਲੈ ਕੇ ਜਾਣ ਦਾ? ਜਦੋਂ ਮੈਂ ਮਤਲਬ ਕਿ ਸਾਡੀ ਕੋਰਟ 'ਚ ਸਾਰਾ ਕੁਝ ਹੋਣ ਦਿਆ, ਕਾਉਂਸਲਿੰਗ ਵਗੈਰਾ ਉੱਥੇ ਹੋਣ ਦੀ ਆ, ਤੇ ਫਿਰ ਤੇ ਆਹ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਮੈਂ ਬਸ ਮੇਰੀ ਪ੍ਰਸ਼ਾਸਨ ਅੱਗੇ ਆਹੀ ਅਪੀਲ ਆ ਕਿ ਮੈਨੂੰ ਮੇਰੇ ਬੱਚੇ ਤੋਂ ਛੇਤੀ ਤੋਂ ਛੇਤੀ ਬਸ ਮੈਨੂੰ ਮਿਲਵਾਏ ਜਾਣ। ਮੇਰੀ ਹੋਰ ਮੈਨੂੰ CM Bhagwant Mann, women commissioner ma'am ਨੂੰ ਵੀ ਮੈਂ ਕਹਿੰਨੀ ਆ ਕਿ ਮੇਰੇ ਬੱਚੇ ਮੈਨੂੰ ਬਸ ਛੇਤੀ ਤੋਂ ਛੇਤੀ ਮਿਲਵਾਏ ਜਾਣ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਐਦਾਂ ਤੇ ਕੱਲ ਨੂੰ ਕੋਈ ਵੀ ਜਦੋਂ ਬੰਦਾ ਘਰ ਹੀ ਨਹੀਂ ਸੇਫ ਹੈਗਾ ਤੇ ਫਿਰ ਬਾਹਰ ਕਿੱਦਾਂ ਸੇਫ ਹੋ ਸਕਦਾ? ਇਹੀ ਅਪੀਲ ਹੈ ਕਿ ਇਹਨਾਂ ਨੂੰ ਮੇਰੇ ਬੱਚਿਆਂ ਨੂੰ ਛੇਤੀ ਤੋਂ ਛੇਤੀ ਮਿਲਵਾਇਆ ਜਾਵੇ ਮੇਰੇ ਨਾਲ ਤੇ ਮੈਨੂੰ ਵਾਪਸ ਦਿੱਤੇ ਜਾਣ।